ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਨਵੇਂ ਤੋਂ ਨਵਾਂ ਮੋੜ ਆਉਂਦਾ ਜਾ ਰਿਹਾ, ਢੱਡਰੀਆਂ ਵਾਲੇ ਨੂੰ ਲੈ ਕੇ ਕੁੜੀ ਦੇ ਮਾਮੇ ਨੇ ਬਹੁਤ ਵੱਡਾ ਦਾਅਵਾ ਕਰ ਦਿੱਤਾ। ਜਿਵੇਂ ਕਿ ਢੱਡਰੀਆਂ ਵਾਲੇ ਖੁਦ ਉਹਨਾਂ ਤੋਂ ਮਾਫੀ ਮੰਗ ਰਹੇ ਨੇ ਤੇ ਉਹ ਵੀਡੀਓ ਦਿਖਾ ਰਹੇ ਨੇ, ਸਕਾ ਮਾਮਾ ਕੁੜੀ ਦਾ, ਜਿਹੜੀ ਕੁੜੀ ਦੇ ਇਲਜ਼ਾਮ ਲੱਗੇ ਨੇ ਢੱਡਰੀਆਂ ਵਾਲੇ ਤੇ। ਤਾਂ ਹੁਣ ਮੈਂ ਤੁਹਾਨੂੰ ਮੇਰੇ ਹੱਥ ਦੇ ਵਿੱਚ ਉਹਦਾ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਢੱਡਰੀਆਂ ਵਾਲੇ ਦੇ ਉੱਤੇ ਵੱਡੇ ਇਲਜ਼ਾਮ ਲੱਗ ਚੁੱਕੇ ਨੇ ਤੇ ਉਹਦੇ ਮਾਮੇ ਨੇ ਯਾਨੀ ਇੱਕ ਵੀਡੀਓ ਦਿਖਾਇਆ ਤੇ ਇਸ ਵੀਡੀਓ ਦੇ ਵਿੱਚ ਇਹ ਦਿਖਾ ਰਹੇ ਨੇ ਵੀ ਢੱਡਰੀਆਂ ਵਾਲਾ ਮੇਰੇ ਕੋਲੋਂ ਮਾਫੀ ਮੰਗ ਰਿਹਾ। ਤਾਂ ਮੈਨੂੰ ਵੀ ਬੜੇ ਇੱਕ ਹੈਰਾਨੀ ਜਿਹੀ ਵਾਲੀ ਗੱਲ ਲੱਗੀ ਵੀ ਇਹ ਹੋ ਕਿਵੇਂ ਗਿਆ। ਤਾਂ ਪਹਿਲਾਂ ਕੁੜੀ ਦਾ ਭਰਾ ਤੇ ਇੱਕ ਕੁੜੀ ਦਾ ਮਾਮਾ, ਤੇ ਹੁਣ ਵੱਡੇ ਸਵਾਲ ਇੱਥੇ ਆਉਂਦੇ ਨੇ। ਇੱਕ ਬੰਦਾ ਹੋਰ ਜੁੜ ਗਿਆ ਇਹਦੇ ਨਾਲ ਜਿਹੜਾ ਦਾ ਸਹਿਯੋਗ ਕਰ ਰਿਹਾ। ਇਹਨਾਂ ਦਾ ਕਹਿਣਾ ਇਹ ਹੈ ਵੀ ਅਸੀਂ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ। ਤਾਂ ਹੁਣ ਪਹਿਲਾਂ ਉਹਨਾਂ ਨੇ ਮਾਫੀ ਮੰਗਵਾਈ ਹੈ, ਢੱਡਰੀਆਂ ਵਾਲੇ ਉਹਨਾਂ ਤੋਂ ਮਾਫੀ ਮੰਗ ਰਹੇ ਨੇ। ਤਾਂ ਪੂਰਾ ਵੱਡਾ ਦਾਅਵਾ ਜਿਹਨੂੰ ਕੋਈ ਦੁਨੀਆ ਦੇ ਵਿੱਚ ਠੁਕਰਾਉਣ ਵਾਲਾ ਨਹੀਂ ਜੰਮਿਆ, ਮੈਂ ਇਹ ਪੂਰੇ ਦਾਅਵੇ ਨਾਲ ਕਹਿਣਾ। ਕਿਉਂ? ਕਿਉਂਕਿ ਇਸ ਬੰਦੇ ਦੀ ਜਿਹੜੀ ਗੱਲ ਹੈ, ਦਰਅਸਲ ਉਹ ਗੱਲ ਹੀ ਇਹੋ ਜਿਹੀ ਹੈ ਜਿਹਨੂੰ ਅੱਖੀਂ ਦੇਖ ਕੇ ਫਿਰ ਕੋਈ ਵੀ ਠੁਕਰਾ ਨਹੀਂ ਸਕਦਾ। ਕਿਉਂਕਿ ਇਹ ਗੱਲ ਜਿਹੜੀ ਹੈ, ਇਹਨੇ ਪੱਕੇ ਦਾਅਵੇ ਦੇ ਤੌਰ ਤੇ ਕਹਿੰਦਾ ਮੈਂ ਸਬੂਤਾਂ ਨੂੰ ਜਿਹੜਾ ਕਿ ਜੁਟਾ ਰਿਹਾ ਸੀ। ਤਾਂ ਉਸ ਤੋਂ ਪਹਿਲਾਂ ਕਿ ਢੱਡਰੀਆਂ ਵਾਲੇ ਨੂੰ ਜਦੋਂ ਭਲਕ ਲੱਗੀ ਕਿ ਮੇਰੇ ਹੱਥ ਸਵਾਲ ਆ ਜਿਹੜੇ ਉਹਨਾਂ ਦੇ ਸਬੂਤ ਲੱਗੇ ਨੇ, ਤਾਂ ਫੇਰ ਢੱਡਰੀਆਂ ਵਾਲੇ ਨੂੰ ਮੇਰੇ ਕੋਲੋਂ ਮਾਫੀ ਮੰਗਣੀ ਪਈ। ਤੇ ਆ ਵੀਡੀਓ ਦੇ ਵਿੱਚ ਢੱਡਰੀਆਂ ਵਾਲੇ ਤੋਂ ਦਰਅਸਲ ਮਾਫੀ ਮੰਗਵਾ ਵੀ ਰਹੇ ਨੇ। ਇਹ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਤਾਂ ਕਿ ਤੁਹਾਨੂੰ ਪੂਰਾ ਯਕੀਨ ਹੋ ਜਾਵੇ। ਢੱਡਰੀਆਂ ਵਾਲੇ ਸੰਤ ਜਿਹੜੇ ਇਹ ਗੱਲ ਕਹਿੰਦੇ ਸੀ ਵੀ ਮੈਂ ਨਿਰਦੋਸ਼ ਹਾਂ, ਤੇ ਇੱਕ ਵੀਡੀਓ ਵੀ ਉਹਨਾਂ ਦੀ ਜਾਰੀ ਹੋਈ ਹੈ, ਪੰਜਾਬ ਦੀ ਪੂਰੀ ਦੁਨੀਆ ਸੁਣ ਚੁੱਕੀ ਹੈ, ਮੁਲਕਾਂ ਤੱਕ ਜਿਹੜੀ ਉਹਦੀ ਸਮਰਥਕ ਦੁਨੀਆ ਬੈਠੀ ਹੈ ਉਹ ਵੀ ਸੁਣ ਚੁੱਕੇ ਨੇ, ਤੇ ਹਰ ਚੈਨਲਾਂ ਦੇ ਉੱਤੇ ਉਹਨੂੰ ਵੀਡੀਓ ਨੂੰ ਚਲਾਉਣ ਦੀ ਆਪਣੇ ਵੱਲੋਂ ਅਪੀਲ ਖੁਦ ਢੱਡਰੀਆਂ ਵਾਲੇ ਨੇ ਵੀ ਕੀਤੀ ਹੈ। ਤਾਂ ਮੈਂ ਤੁਹਾਨੂੰ ਇਹਦਾ ਵੀਡੀਓ ਸੁਣਾਉਣਾ ਚਾਹੂੰਗਾ ਕਿ ਜਿਹੜਾ ਇਹ ਸ਼ਖਸ ਹੈ ਕੁੜੀ ਦਾ ਸਕਾ ਮਾਮਾ, ਔਰ ਦੂਜਾ ਸ਼ਖਸ ਇੱਕ ਹੋਰ ਹੈ, ਉਹ ਲੱਗਦਾ ਪਤਾ ਨਹੀਂ ਕੀ ਹੈ ਇਹਦਾ ਕੁੜੀ ਦਾ, ਪਰ ਉਹਦੇ ਨਾਲ ਵੱਡੇ ਪੱਧਰ ਤੇ ਉਹਨੇ ਸਹਿਯੋਗ ਕਰ ਦਿੱਤਾ। ਤੇ ਜਿਹੜਾ ਕੁੜੀ ਦਾ ਮਾਮਾ ਉਹ ਢੱਡਰੀਆਂ ਵਾਲੇ ਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਾਫੀ ਮੰਗਵਾਉਂਦਾ ਨਜ਼ਰ ਆਊਗਾ। ਤਾਂ ਕਿਉਂਕਿ ਇਹ ਵੀਡੀਓ ਹਰ ਲੋਕਾਂ ਨੂੰ ਦੇਖ ਲੈਣੀ ਜ਼ਰੂਰੀ ਹੈ ਤੇ ਇਹਨੂੰ ਸ਼ੇਅਰ ਵੀ ਕਰਨਾ ਜ਼ਰੂਰੀ ਹੈ, ਕਿਉਂਕਿ ਵੱਡੇ ਖੁਲਾਸੇ ਹੁੰਦੇ ਨੇ ਤਾਂ ਫਿਰ ਇਹਨਾਂ ਨੂੰ ਸ਼ੇਅਰ ਕਰਨਾ ਵੀ ਇੱਕ ਬਹੁਤ ਮੈਂ ਕਹਿੰਦਾ ਵੀ ਵਧੀਆ ਗੱਲ ਹੁੰਦੀ ਹੈ, ਜਿਹੜਾ ਕਿ ਮੈਸੇਜ ਜਾਵੇ ਸੱਚਾਈ ਕੀ ਹੈ, ਉਹਦਾ ਮੈਸੇਜ ਜਨਤਾ ਦੇ ਵਿੱਚ ਜਾਣਾ ਜ਼ਰੂਰੀ ਹੈ, ਕਿਉਂਕਿ ਜਨਤਾ ਭੰਬਲ ਭੂਸੇ ਦੇ ਵਿੱਚ ਪਈ ਹੋਈ ਹੈ ਵੀ ਸੱਚਾ ਕੌਣ ਹੈ, ਪਰਿਵਾਰ ਸੱਚਾ ਜਾਂ ਫਿਰ ਢੱਡਰੀਆਂ ਵਾਲੇ ਸੱਚੇ ਨੇ। ਇੱਕ ਪਾਸੇ ਕਰੋੜਾਂ ਦੀ ਸੰਖਿਆ ਦੇ ਵਿੱਚ ਲੋਕ ਮੌਜੂਦ ਨੇ ਢੱਡਰੀਆਂ ਵਾਲੇ ਦੇ ਨਾਲ, ਖੁਦ ਹੀ ਉਹਨਾਂ ਦੀ ਸਪੀਚ ਸੁਣ ਕੇ ਕਿਸੇ ਨੂੰ ਵੀ ਨਹੀਂ ਲੱਗਦਾ ਕਿ ਢੱਡਰੀਆਂ ਵਾਲੇ ਦੋਸ਼ੀ ਹੋ ਸਕਦੇ ਨੇ, ਕਿਉਂਕਿ ਇਹ ਗੱਲ ਮੈਂ ਪਹਿਲੇ ਦਿਨ ਤੋਂ ਹੀ ਬੋਲਦਾ ਆ ਰਿਹਾ ਆਪਣੇ ਚੈਨਲ ਤੇ ਕਿ ਢੱਡਰੀਆਂ ਵਾਲੇ ਸੰਤ ਇਹੋ ਜਿਹੀ ਕਰਮ ਆ ਜਿਹੜੇ ਇਹੋ ਜਿਹੇ ਉਹ ਨਹੀਂ ਕਰ ਸਕਦੇ। ਪਰ ਇਹ ਜਿਹੜੀ ਵੀਡੀਓ ਹੈ ਇਹਨੂੰ ਕਿਵੇਂ ਇਨਕਾਰ ਕਰਾਂਗੇ, ਇਸ ਗੱਲ ਦੇ ਵੀ ਵੱਡੇ ਸਵਾਲ ਨੇ। ਤਾਂ ਪਹਿਲਾਂ ਤੁਸੀਂ ਇਹ ਵੀਡੀਓ ਜਿਹੜਾ ਕਿ ਮੈਂ ਦਿਖਾਉਣ ਜਾ ਰਿਹਾ, ਮੈਂ ਤੁਹਾਨੂੰ ਇਸ ਬੰਦੇ ਦੀ ਇੱਕ ਇੱਕ ਗੱਲ ਦੇ ਪੂਰੀ ਵਾਕਿਫ ਕਰਵਾਉਂਗਾ ਵੀ ਇਹ ਬੰਦਾ, ਇਹਦਾ ਮਾਮਾ ਜਿਹੜਾ, ਇਹਨੇ ਕਿਵੇਂ ਪਲੇਂਜੇ ਦੇ ਵਿੱਚ ਲਿਆ, ਕਿਵੇਂ ਇਹਦੇ ਸਬੂਤ ਹੱਥ ਲੱਗੇ ਤੇ ਕਿਵੇਂ ਵੀਡੀਓ ਇਹਦੇ ਹੱਥ ਲੱਗਿਆ, ਕਿਵੇਂ ਢੱਡਰੀਆਂ ਵਾਲੇ ਦੇ ਉੱਤੋਂ ਇਹ ਵੀਡੀਓ ਦੇ ਜ਼ਰੀਏ ਮਾਫੀ ਮੰਗਵਾ ਰਹੇ ਨੇ। ਤਾਂ ਪਹਿਲਾਂ ਤੁਸੀਂ ਇਸ ਬੰਦੇ ਨੂੰ ਵੀ ਦੇਖਿਓ, ਪਹਿਲਾਂ ਇਹਦੀ ਵੀਡੀਓ ਸੁਣ ਲਓ ਕੀ ਹੈ।
ਆ ਹੋਰ ਬੋਲੋ, ਹੋਰ ਬੋਲੋ, ਹੋਰ ਬੋਲੋ, ਹੋਰ ਬੋਲੋ, ਹੋਰ ਬੋਲੋ। ਅਹ ਇਹਨਾਂ ਦੀ ਮੱਤ ਮਾਰੀ ਹੋਈ ਜਿਨ੍ਹਾਂ ਦੀਆਂ ਔਰਤਾਂ ਦੀ, ਉਹਨਾਂ ਨੂੰ ਟਿਕਾਣੇ 'ਚ ਲਿਆਓ। ਹੁਣ ਮੈਂ ਦੱਸਿਆ ਸੀ ਤੁਹਾਨੂੰ ਕਿ ਢੱਡਰੀਆਂ ਵਾਲਾ ਇੱਕ ਦਿਨ ਜ਼ਰੂਰ ਅੰਦਰ ਜੇਲ੍ਹ ਵਿੱਚ ਜਾਊਗਾ। ਯਾਦ ਉਹਨੇ ਜਦ ਮੈਂ ਕਿਹਾ ਸੀ ਤੇ ਇਹ ਕਹਿੰਦਾ ਸੀਗਾ ਕੋਈ ਰੇਡੀਓ ਵਾਲਾ ਬਾਸੀ ਉਸੀ, ਤੇ ਮੈਂ ਇਹਨੂੰ ਕਿਹਾ ਕਿ ਬੇਟੇ ਬੱਚੇ ਬਾਸੀ ਤੇਰਾ ਪੇ ਆ ਜੇ ਤੂੰ ਮਾਫੀ ਮੰਗੀ ਸੀ ਰੇਡੀਓ ਤੇ। ਇਹਨੇ ਮੇਰੇ ਤੋਂ ਮਾਫੀ ਮੰਗੀ ਜਦੋਂ ਇਹਨੇ ਕਲਗੀ ਲਾਈ ਸੀ, ਇਹਨੇ ਆਪਣੇ ਕਲਗੀ ਲਾਈ ਸੀ, ਇਹ ਆਪਣੇ ਪੈਰੀਂ ਹੱਥ ਲਵਾਉਂਦਾ ਸੀ ਸੰਗਤ ਤੋਂ। ਇੰਨਾ ਬੇਸ਼ਰਮ ਇਹ ਔਂਤਰਾ ਨਕੱਟੂ ਆ। ਹੁਣ ਇੱਥੇ ਕੇਸ ਚੱਲਦੇ ਨੇ, ਹੁਣ ਇਹ ਜੇਲ੍ਹ ਜਾਊਗਾ, ਇਹਦੇ ਬੇੜੀਆਂ ਲੱਗਣੀ ਚਾਹੀਦੀਆਂ।
ਸਾਡੇ ਪਿੰਡ ਦੀਆਂ ਬੁੜੀਆਂ ਨੇ ਨਾ, ਉਹਨਾਂ ਨੇ ਜਾ ਕੇ ਖੁਰੜੇ ਧੋਂਦੀਆਂ ਨੇ,
ਹੂੰ ਹੂੰ
ਆ ਦੂਜਾ ਬੰਦਾ।
ਮੈਲ ਵਾਲੇ ਪਾਣੀ ਪੀਂਦੀਆਂ ਨੇ, ਉੱਥੇ ਘਰੇ ਆਪਣਾ ਕੋਈ ਕੰਮ ਨਹੀਂ ਕਰਦੀਆਂ ਇਹ ਜੀ। ਇਹ ਟਰਾਲੀ 'ਚ ਬਹਿ ਨਹੀਂ, ਸਿਰਫ ਚੁਗਲੀਆਂ ਵੜਦੀਆਂ ਨੇ। ਜਦੋਂ ਆਉਂਦੀਆਂ ਨੇ ਪੁੱਛੋ ਵੀ ਕੀ ਸੁਣ ਕੇ ਆਈ ਆ, ਉਹ ਮੈਨੂੰ ਕੁੱਖ ਨਹੀਂ ਪਤਾ ਹੁੰਦਾ ਵੀ ਕੀ ਬਾਬੇ ਨੇ ਕਿਹਾ ਕੀ ਨਹੀਂ ਕਿਹਾ। ਬਸ ਉੱਥੇ ਗੇੜਾ ਕੱਢ ਕੇ ਤੇ ਲੰਗਰ ਛਕ ਕੇ ਤੇ ਮੁੜ ਆਉਂਦੀਆਂ ਨੇ ਬਸ ਜੀ। ਬਾਬਾ ਜੀ, ਅਹ ਬਾਕੀ ਬਸ ਇਹਨਾਂ ਨੂੰ ਬਸ ਐਂਟਰਟੇਨਮੈਂਟ ਚਾਹੀਦਾ, ਬਸ ਘਰੋਂ ਬਸ ਇਹ ਬਹਾਨਾ ਭਾਲਦੀਆਂ ਨੇ ਕਿ ਕੋਈ ਡੇਰੇ ਤੇ ਜਾਣਾ, ਬਸ ਕਿਤੇ ਅੱਜ ਆਹ ਪ੍ਰੋਗਰਾਮ ਆ, ਕਿਤੇ ਆਹ ਆ। ਘਰੋਂ ਬਸ ਸੱਸ ਨਾਲ ਲੜ ਕੇ ਤੇ ਬਸ ਬਹਿ ਜਾਂਦੀਆਂ ਟਰਾਲੀਆਂ 'ਚ। ਉਹੋ ਜਿਹੇ ਟਰਾਲੀਆਂ ਵਾਲੇ ਜਿਹੜੇ ਇਹਨਾਂ ਨੂੰ ਬਿਠਾ ਕੇ ਲੈ ਜਾਂਦੇ ਨੇ ਵਿਹਲਣ।
ਅੱਛਾ, ਤੇ ਦੱਸੋ ਕਿ ਮੈਂ ਹੈਰਾਨ ਹੈ ਕਿ ਇੰਨੇ ਲੋਕ, ਮਿਲੀਅਨ ਲੋਕ ਸੁਣ ਰਹੇ ਆ ਇਸ ਬਾਬੇ ਬਾਰੇ, ਪਤਾ ਨਹੀਂ ਇਹ ਤੋਂ ਡਰਦੇ ਖਰੇ ਆ। ਇਹ ਜਿਹੜਾ ਇਹ ਕੁੱਤਿਆਂ ਨੂੰ ਪੱਪੀਆਂ ਕਰਦਾ ਆ, ਆ ਜਿਹੜੇ ਬੰਦਿਆਂ ਵਾਲੇ ਕੰਮ ਕਰਦਾ, ਫਿਰ ਉਹਨਾਂ ਨੂੰ ਇਹ ਉਹਨਾਂ ਨਾਲ ਮੂੰਹ ਦੇ ਨਾਲ ਮੂੰਹ ਲਾ ਕੇ ਉਹਨਾਂ ਨੂੰ ਚੁੰਮੂਗਾ। ਅੱਛਾ, ਫਿਰ ਇਹ ਕੱਪੜੇ ਪਾਉਂਦਾ ਔਰਤਾਂ ਵਾਲੇ, ਫਿਰ ਨਖਰੇ ਕਰਦਾ ਆ, ਸੋ ਫਿਰ ਇਹ ਮਜ਼ਾਕ ਕਰਦਾ ਆ। ਸਰੋਵਰ ਨੂੰ ਇਹ ਸਾਡੇ ਪਵਿੱਤਰ ਸਰੋਵਰ, ਜਿਹੜੀ ਐਸੀ ਜਗ੍ਹਾ ਆ ਜਿੱਥੇ ਅਸੀਂ ਜਲ ਛਕਦੇ ਆ, ਉਹਨੂੰ ਕਹਿੰਦਾ ਕਿ ਟੋਭਾ। ਇੰਨਾ ਹਰਾਮਜ਼ਾਦਾ ਔਂਤਰਾ ਆ ਇਹ। ਕੀ ਜਿਹੜੀਆਂ ਧਾਰਾਂ ਲਾਈਆਂ ਨੇ, ਕੀ ਇਹਨਾਂ ਧਾਰਾਂ ਨੇ ਤੁਹਾਨੂੰ ਸਰਪ੍ਰਾਈਜ਼ ਕੀਤਾ ਹੈ? ਕੀ ਤੁਸੀਂ ਸੋਚਿਆ ਸੀ ਕਿ ਆਹ ਕੁਝ ਇਹਨਾਂ ਨੇ ਕੀਤਾ ਹੋ ਸਕਦਾ ਹੈ? ਜੇ ਸਿਰਸੇ ਵਾਲੇ ਨੇ ਕੀਤਾ ਹੋ ਸਕਦਾ ਤੇ ਇਹਨੇ ਕਿਉਂ ਨਹੀਂ ਕੀਤਾ ਹੋ ਸਕਦਾ? ਜਿੰਨੇ ਵੀ ਇਹ ਸੰਤ ਨੇ, ਔਰ ਤੁਸੀਂ ਵੇਖ ਲਓ ਕਿ ਇਹਨਾਂ ਤੇ ਹਮੇਸ਼ਾ ਹੀ ਇਹੋ ਜਿਹੇ ਐਲੀਗੇਸ਼ਨ ਕਿਉਂ ਲੱਗਦੇ ਆ? ਹੁਣ ਦੇਖ ਲਓ ਕਿ ਇਸ ਬੇਸ਼ਰਮ ਔਂਤਰੇ ਨੇ ਇਹਦੇ ਉੱਪਰ ਚਾਰਜ ਲੱਗ ਗਿਆ ਆ।
ਗੱਲ ਹੁਣ ਇਹ ਸੁਣ ਲਓ ਪੰਜਾਬੀਓ, ਚੰਗੀ ਤਰ੍ਹਾਂ ਸੁਣ ਲੈਣਾ ਮੇਰਾ ਵੀਰ, ਇਹ ਗੱਲ ਬੜੀ ਗੌਰ ਕਰਨ ਵਾਲੀ ਹੈ। ਇਹ ਕੁੜੀ ਦਾ ਜਿਹੜਾ ਕਿ ਮੈਂ ਮਾਮਾ ਕਿਹਾ, ਤੁਹਾਨੂੰ ਕੁੜੀ ਦਾ ਮਾਮਾ ਦਿਖਾਵਾਂ, ਦੇਖੋ ਚੰਗੀ ਤਰ੍ਹਾਂ ਦੇਖ ਲਿਓ।
ਆਹਾ ਜਿਹੜਾ ਇਹ ਕੁੜੀ ਦਾ ਮਾਮਾ ਬਾਈ, ਸਪੈਸ਼ਲੀ ਇਹਨਾਂ ਨੇ ਮਾਫੀ ਵੀ ਮੰਗਵਾ ਲਈ ਹੈ। ਇਹ ਕਹਿੰਦਾ ਇਹ ਹੈ ਕੌਣ ਹੈ? ਇਹ ਕੋਈ ਬਾਸੀ ਬੂਸੀ ਨਾਂ ਦਾ ਬੰਦਾ ਜਿਹਦਾ ਚੈਨਲ ਹੈ ਇੱਕ। ਮੈਂ ਕੱਲ ਵੀ ਇੱਕ ਪੋਲ ਇਹਦੀ ਖੋਲੀ ਹੈ ਤੇ ਮੈਂ ਚਾਹੁੰਦਾ ਬੇਹਨੱਕੀ ਸਪੀਚ ਕਿਸੇ ਦੇ ਵੀ ਖਿਲਾਫ ਚੱਲਦੀ ਹੈ ਜਦੋਂ, ਤਾਂ ਬਹੁਤ ਵੱਡਾ ਉਹ ਯੋਗਦਾਨ ਹੁੰਦਾ ਉਹਦੀ ਛਵੀ ਖਰਾਬ ਕਰਨ ਦੇ ਲਈ, ਤੇ ਬਹੁਤ ਵੱਡੀ ਯਾਨੀ ਇੱਕ ਨਿਖੇਧੀਆਂ ਗੱਲਾਂ ਕਰ ਕਰਕੇ ਢੱਡਰੀਆਂ ਵਾਲੇ ਨੂੰ ਗਾਲਾਂ ਵੀ ਕੱਢ ਰਿਹਾ, ਜਿਹੜੀ ਕਿ ਮੈਂ ਆਪਣੀ ਜ਼ਬਾਨ ਚੋਂ ਸ਼ਬਦਾਵਲੀ ਦਾ ਯੂਜ਼ ਨਹੀਂ ਕਰਦਾ, ਕਿਉਂਕਿ ਢੱਡਰੀਆਂ ਵਾਲੇ ਸੰਤਾਂ ਨੂੰ ਇਹਨੇ ਜੋ ਕੁਝ ਕਿਹਾ ਤੁਸੀਂ ਸੁਣ ਲਿਆ। ਪਰ ਮੈਂ ਤੁਹਾਡੇ ਨਾਲ ਪਹਿਲੇ ਦਿਨ ਤੋਂ ਇਹ ਵਾਅਦਾ ਕੀਤਾ ਕਿ ਮੈਂ ਸੱਚ ਨੂੰ ਸੱਚ ਦੇ ਨਾਲ ਹੀ ਪਰੋਸੂੰਗਾ, ਨਾ ਕਿ ਇਸ ਪ੍ਰਕਾਰ ਜਿਵੇਂ ਇਹ ਕਹਿ ਰਿਹਾ। ਇਹ ਕਹਿੰਦਾ ਵੀ ਕੁੱਤਿਆਂ ਦੀਆਂ ਪੱਪੀਆਂ ਲੈਂਦਾ ਸੀ ਤੇ ਬੁੜੀਆਂ ਵਾਲੇ ਕੱਪੜੇ ਪਾਉਂਦਾ ਸੀ, ਨਖਰੇ ਕਰਦਾ। ਤੇ ਮਾਨ ਸਰੋਵਰ ਹੈ ਜਿਹੜਾ ਸਾਡਾ ਗੁਰਦੁਆਰੇ ਦੇ ਵਿੱਚ ਜਿਹੜੇ ਸਰੋਵਰ ਸਾਹਿਬ ਹੁੰਦੇ ਨੇ, ਜਿੱਥੇ ਜਲ ਭਰਿਆ ਹੁੰਦਾ, ਉੱਥੇ ਲੋਕ ਮੂੰਹ ਵੀ ਧੋਂਦੇ ਆ, ਸੌ ਕੁਛ ਕਰਦੇ ਨੇ, ਇਸ਼ਨਾਨ ਵੀ ਕਰਦੇ ਨੇ, ਪਾਣੀ ਵੀ ਪੀਂਦੇ ਨੇ। ਪਰ ਇਹਨੇ ਕਿਹਾ, ਕਹਿੰਦਾ ਵੀ ਉਹ ਸਰੋਵਰ ਨੂੰ ਇਹ ਟੋਭਾ ਕਹਿੰਦਾ, ਤੇ ਗਾਲ ਕੱਢ ਕੇ ਗੱਲ ਕੀਤੀ ਹੈ ਬੰਦੇ ਨੇ ਢੱਡਰੀਆਂ ਵਾਲੇ ਨੂੰ। ਤੇ ਇਹ ਕੁੜੀ ਦਾ ਮਾਮਾ ਮੈਂ ਕਿਉਂ ਕਿਹਾ ਸੀ, ਇਹ ਮਾਮਾ ਨਹੀਂ ਤਾਂ ਹੋਰ ਹੈ ਕੀ ਹੈ, ਜਿਹੜਾ ਕਿ ਤਰਫਦਾਰੀ ਇੱਕ ਪਾਸੇ ਹੀ ਕਰੀ ਜਾਂਦਾ, ਢੱਡਰੀਆਂ ਵਾਲੇ ਨੂੰ ਲਗਾਤਾਰ ਆਪਦੇ ਚੈਨਲ ਦੇ ਉੱਤੇ ਵਿਰੋਧ ਕਰੀ ਜਾਂਦਾ, ਉਹਦੇ ਖਿਲਾਫ ਤਾਂ ਕਰੀ ਜਾਂਦਾ, ਉਹਦੇ ਯਾਨੀ ਖਿਲਾਫ ਜਿਹੜੀ ਮੁਹਿੰਮ ਸਿਰਜ ਰਿਹਾ ਵੱਡੇ ਪੱਧਰ ਤੇ। ਇਹ ਹੱਕ ਕਿਸ ਨੇ ਦਿੱਤਾ ਕਿ ਕਿਸੇ ਵੀ ਬੰਦੇ ਦੇ ਉੱਤੇ, ਕਿਸੇ ਵੀ ਕਰੈਕਟਰ ਦੇ ਉੱਤੇ, ਕਿਸੇ ਵੀ ਬੰਦੇ ਦੇ ਕਰੈਕਟਰ ਤੇ ਕਿਵੇਂ ਉਂਗਲੀ ਚੱਕ ਦੂਗਾ ਕੋਈ ਵੀ, ਚਾਹੇ ਪੱਤਰਕਾਰ ਆ, ਉਹਨੂੰ ਕੀ ਹੱਕ ਆ ਬਈ? ਪੱਤਰਕਾਰਤਾ ਦਾ ਮਤਲਬ ਕੀ ਹੈ? ਵੀ ਬੰਦੇ ਨੂੰ ਸੱਚ ਦਿਖਾਉਣਾ, ਸੱਚੀ ਖਬਰ ਪਾ ਦੇਣੀ, ਲੋਕਾਂ ਤੱਕ ਉਹਦੀ ਗੱਲ ਪਹੁੰਚਾ ਦੇਣੀ, ਦੋਨੇ ਪੱਖ ਰੱਖਣੇ, ਚਾਹੇ ਕੁੜੀ ਵਾਲੇ ਆ ਚਾਹੇ ਢੱਡਰੀਆਂ ਵਾਲੇ ਸੰਤ ਨੇ, ਕਿਉਂਕਿ ਢੱਡਰੀਆਂ ਵਾਲੇ ਸੰਤ ਦਾ ਖੁਦ ਦਾ ਬਿਆਨ ਆ ਵੀ ਮੈਂ ਨਿਰਦੋਸ਼ ਹਾਂ। ਚਲੋ ਠੀਕ ਆ, ਨਿਰਦੋਸ਼ ਆਪਣੇ ਆਪ ਨੂੰ ਹਰ ਕੋਈ ਕਹੂਗਾ, ਮੰਨ ਲਈ ਗੱਲ, ਚਾਹੇ ਦੋਸ਼ੀ ਵੀ ਹੋਣ, ਪਰ ਉਦੋਂ ਤੱਕ ਤਾਂ ਇੰਤਜ਼ਾਰ ਕਰਨਾ ਚਾਹੀਦਾ ਜਦੋਂ ਤੱਕ ਕੋਰਟ ਕਚਹਿਰੀਆਂ, ਕਾਨੂੰਨ ਵਿਵਸਥਾ ਉਹਨਾਂ ਬੰਨਿਓ ਕੋਈ ਪ੍ਰਕਿਰਿਆ, ਕੋਈ ਉਹਨਾਂ ਬੰਨਿਓ ਧੱਬਾ ਨਹੀਂ ਲੱਗ ਜਾਂਦਾ, ਪੱਕੇ ਤੌਰ ਤੇ ਮੋਹਰ ਨਹੀਂ ਲੱਗ ਜਾਂਦੀ, ਤੇ ਫੇਰ ਢੱਡਰੀਆਂ ਵਾਲੇ ਨੂੰ ਜੋ ਮਰਜ਼ੀ ਕਹਿ ਸਕਦੇ ਹੋ ਤੁਸੀਂ। ਪਰ ਉਸ ਤੋਂ ਪਹਿਲਾਂ ਤੁਸੀਂ ਤੁਲਨਾ ਸਰਸੇ ਵਾਲੇ ਨਾਲ ਕਰ ਰਹੇ ਹੋ। ਸਰਸੇ ਵਾਲੇ ਦਾ ਤਾਂ ਬਕਾਇਦਾ ਤੌਰ ਤੇ ਲਿਖਤੀ ਰੂਪ ਦੇ ਵਿੱਚ ਅਦਾਲਤਾਂ ਨੇ ਉਹਨੂੰ ਪੂਰਾ ਨਿਸ਼ਚਿਤ ਕਰ ਦਿੱਤਾ, ਅਦਾਲਤਾਂ ਨੇ ਉਹਦੇ ਉੱਤੇ ਮੋਹਰ ਲਾ ਦਿੱਤੀ ਹੈ ਵੀ ਇਹ ਬੰਦਾ ਬਲਾਤਕਾਰੀ ਹੈ। ਤਾਂ ਹੁਣ ਤੁਸੀਂ ਉਹਦੀ ਤੁਲਨਾ ਸਰਸੇ ਵਾਲੇ ਨਾਲ ਕਰੀ ਜਾਂਦੇ ਹੋ ਯਾਰ। ਕਾਹਦੇ ਤੁਹਾਡੇ ਚੈਨਲ ਨੇ ਜਿਹੜਾ ਤੁਸੀਂ ਬਿਨਾਂ ਗੱਲ ਤੋਂ ਅਗਲੇ ਦੇ ਵਿਰੁੱਧ ਜਾਈ ਜਾਂਦੇ ਹੋ, ਜਿਵੇਂ ਕਿ ਤੁਹਾਡੇ ਨਾਲ ਹੀ ਕੁਛ ਉਹਨੇ ਕੀਤਾ ਹੋਵੇ। ਤੇ ਗੱਲ ਇੱਥੇ ਆਉਂਦੀ ਹੈ ਨਾ ਵੀ ਪੱਤਰਕਾਰ ਦਾ ਮਤਲਬ ਕੀ ਹੈ? ਸੱਚ ਪਰੋਸ ਦੇਣਾ ਆਪਣੀ ਜਨਤਾ ਦੇ ਸਾਹਮਣੇ, ਚਾਹੇ ਕਿਸੇ ਵੀ ਪ੍ਰਕਾਰ। ਪਰ ਜਿਹੜੇ ਹਿਸਾਬ ਦੇ ਨਾਲ ਇਹ ਵੈਸ਼ੀ ਬੂਸ਼ੀ ਨਾਂ ਦਾ ਬੰਦਾ ਚੱਲ ਰਿਹਾ ਹੈ, ਮੈਨੂੰ ਲੱਗਦਾ ਜਿਵੇਂ ਕੈਨੇਡਾ ਦਾ ਚੈਨਲ ਲੱਗ ਰਿਹਾ ਮੈਨੂੰ। ਮੈਂ ਕੱਲ ਵੀ ਤੁਹਾਨੂੰ ਕਹੀ ਸੀ ਇਹ ਗੱਲ।
ਪਰ ਇੱਕ ਹੋਰ ਬੰਦਾ ਜਿਹੜਾ ਦੂਜਾ ਉਹਦਾ ਸਾਥ ਦੇ ਰਿਹਾ, ਉਹ ਕਹਿੰਦਾ ਸਾਡੀਆਂ ਬੁੜੀਆਂ ਜਾਂਦੀਆਂ ਜੀ, ਫਲਾਨਾ ਜੀ। ਉਹ ਕੋਈ ਸਬੂਤ ਤਾਂ ਦਿਓ ਭਰਾਵੋ, ਕੋਈ ਬੰਦੇ ਦੇ ਆਧਾਰ ਨਾਲ ਤਾਂ ਹੁੰਦੀ ਹੈ ਨਾ ਕਿਸੇ ਗੱਲ ਦੀ, ਵੀ ਆਹ ਯਾਰ ਬੰਦੇ ਨੇ ਇੱਥੇ ਗਲਤ ਕੀਤਾ, ਸਾਡੇ ਕੋਲੇ ਆ ਸਬੂਤ ਨੇ ਇਹਦੇ। ਕਹਿੰਦਾ ਮੇਰੇ ਕੋਲੋਂ ਢੱਡਰੀਆਂ ਵਾਲੇ ਨੇ ਮਾਫੀ ਮੰਗ ਲਈ ਜੀ, ਮੈਂ ਅੱਜ ਮੇਰੇ ਚੈਨਲ ਤੇ, ਇਹ ਉਦੋਂ ਕਲੰਗੀ ਲਾਉਂਦਾ ਸੀ। ਠੀਕ ਆ ਯਾਰ, ਜਦੋਂ ਕੋਈ ਮੰਨ ਲਓ ਬੰਦੇ ਤੋਂ ਗਲਤੀਆਂ ਹੁੰਦੀਆਂ, ਬੰਦਾ ਸੁਧਾਰਦਾ ਆ। ਸਰਸੇ ਵਾਲੇ ਨੇ ਵੀ ਲਾਈ ਸੀ, ਉਹਨੂੰ ਪਤਾ ਕਲੰਗੀ ਦਾ ਮਤਲਬ ਕੀ ਹੋਇਆ। ਫਿਰ ਕੱਪੜੇ ਪਾਏ ਸੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਡੇ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ। ਤਾਂ ਬਾਈ ਗੱਲਾਂ ਇਹ ਨੇ, ਜਿਹੜੇ ਲੋਕ ਇਹਨਾਂ ਗੱਲਾਂ ਨੂੰ ਪ੍ਰਮੋਟ ਕਰਦੇ ਨੇ, ਜਨਤਾ ਦੇ ਵਿੱਚ ਗਲਤ ਕਰਦੇ ਨੇ, ਉਹਨਾਂ ਲੋਕਾਂ ਨੂੰ ਮੈਂ ਕਹਿੰਦਾ ਵੀ ਸਰਕਾਰ ਦੁਆਰਾ ਵੀ ਨੱਥ ਪਾਉਣੀ ਚਾਹੀਦੀ ਹੈ। ਬਿਨਾਂ ਗੱਲ ਤੋਂ ਕੋਰਟ ਨੇ ਹਲੇ ਫੈਸਲਾ ਨਹੀਂ ਦਿੱਤਾ ਕਿ ਇਹ ਬੰਦੇ ਦੋਸ਼ੀ ਨੇ, ਤੁਸੀਂ ਆਪਣੇ ਵੱਲੋਂ ਦੋਸ਼ੀ ਠਹਿਰਾ ਰਹੇ ਹੋ। ਤੇ ਬਹੁਤ ਸਾਰੀਆਂ ਇਹ ਡੂੰਘੀਆਂ ਗੱਲਾਂ ਗੱਲਾਂ ਨੇ ਮੇਰਾ ਵੀਰ। ਤਾਂ ਮੇਰੀ ਤੁਹਾਡੇ ਸਾਹਮਣੇ ਹੁਣ ਅਪੀਲ ਆ ਵੀ ਵੱਧ ਤੋਂ ਵੱਧ ਜਿੰਨਾ ਤੁਹਾਡਾ ਜ਼ੋਰ ਹੈ, ਸੱਚ ਦੇ ਆਧਾਰ ਤੇ ਜੇਕਰ ਕੋਈ ਖੜਾ, ਤਾਂ ਮੇਰਾ ਭੈਣ ਭਰਾ ਕੋਈ ਪੰਜਾਬੀਅਤ ਦੇ ਨਾਲ ਖੜਾ, ਸਾਡੀ ਕੌਮ ਦੀ ਗੱਲ ਕਰਨ ਵਾਲਾ, ਸੋਚ ਵਾਲਾ, ਤਾਂ ਮੈਂ ਚਾਹੁੰਦਾ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਸਾਡੇ ਵਾਲੇ ਲੋਕਾਂ ਦੇ ਵਿੱਚ, ਤਾਂ ਕਿ ਇਹੋ ਜਿਹੇ ਲੋਕਾਂ ਨੂੰ ਨੰਗਾ ਕੀਤਾ ਜਾਵੇ ਯਾਰ। ਤਾਂ ਜਿੰਨੇ ਤੁਸੀਂ ਢੱਡਰੀਆਂ ਵਾਲੇ ਨੂੰ ਪਿਆਰ ਕਰਦੇ ਹੋ, ਤਾਂ ਮੈਂ ਉਮੀਦ ਰੱਖੂੰਗਾ ਵੀ ਤੁਸੀਂ ਕਰੋਗੇ, ਕਿਉਂਕਿ ਮੈਂ ਵੀ ਇੱਕ ਬੰਦਾ ਉਹ ਹਾਂ ਜਿਹੜਾ ਕਿ ਸੱਚਾਈ ਪੇਸ਼ ਕਰ ਰਿਹਾ। ਮੇਰੀ ਨਾ ਕਿਸੇ ਨਾਲ ਨਿਜਤਾ, ਨਾ ਕਿਸੇ ਨਾਲ ਖਿਲਾਫਤਾ, ਤਾਂ ਮੈਂ ਸੱਚਾਈ ਪੇਸ਼ ਕਰਨ ਦੇ ਬਜਾਏ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਇਆ। ਤਾਂ ਮੈਂ ਚਾਹੁੰਦਾ ਵੀ ਵੱਡੇ ਪੱਧਰ ਤੇ ਇਹਨੂੰ ਸ਼ੇਅਰ ਕੀਤਾ ਜਾਵੇ, ਗਰੁੱਪਾਂ ਦੇ ਵਿੱਚ ਪਾਉਣੀ ਹੈ, ਨਾ ਕਿ ਵੈਸੇ ਸ਼ੇਅਰ ਕਰਨੀ ਹੈ, ਤਾਂ ਕਿ ਹਰ ਇੱਕ ਚੁੱਲ੍ਹੇ ਤੱਕ ਇਹ ਗੱਲ ਜਾਵੇ। ਇਹਨਾਂ ਲੋਕਾਂ ਨੂੰ ਨੰਗੇ ਕਰਨਾ ਚਾਹੀਦਾ ਜਿਹੜੇ ਜਾਣਬੁੱਝ ਕੇ ਗੱਲਾਂ ਫੈਲਾਉਂਦੇ ਨੇ। ਤਾਂ ਮੇਰਾ ਵੀਰ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦੇਣਾ, ਤਾਂ ਕਿ ਅਸਲੀਅਤ ਆ ਜਿਹੜੀ ਉਹ ਸਾਹਮਣੇ ਜਾਵੇ ਲੋਕਾਂ ਦੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ।